ਫੋਰ ਐਗਜ਼ਾਮਪਲ, ਤੁਹਾਡੇ ਘਰਾਂ ਰਿਸ਼ਤੇਦਾਰ ਆਏ ਨੇ ਦੋ ਦਿਨ ਲਈ ਰਹਿਣ ਲਈ, ਜਿਹੜੇ ਤਾਂ ਅਚਨਚੇਤ ਆ ਜਾਂਦੇ, ਅਚਾਨਕ ਜੇ ਆ ਜਾਂਦੇ ਨੇ, ਮੈਨੂੰ ਲੱਗਦਾ ਉਹ ਅਚਾਨਕ ਨਹੀਂ ਆਉਂਦੇ, ਉਹ ਤੁਹਾਡੇ ਘਰ ਦਾ ਸਿਸਟਮ ਦੇਖਣ ਆਉਂਦੇ ਹੁੰਦੇ ਆ ਵੀ ਇੰਨੇ ਪਿਆਰ ਨਾਲ ਕਿੱਦਾਂ ਰਹਿੰਦੇ ਆ, ਕਿੱਦਾਂ ਇਕੱਠੇ ਬਹਿ ਕੇ ਰੋਟੀ ਖਾਂਦੇ ਹਨ, ਕਿੰਨਾ ਪਿਆਰ ਇਹਨੇ ਫੈਮਿਲੀ ਵਿੱਚ, ਕਿਉਂਕਿ ਉਹਨਾਂ ਦੇ ਆਪ ਦੇ ਘਰਾਂ 'ਚ ਚੀਜ਼ਾਂ ਹੁੰਦੀਆਂ ਨਹੀਂ। ਸੋ ਕੋਸ਼ਿਸ਼ ਕਰਦੇ ਹੁੰਦੇ ਆ ਵੀ ਆਪਾਂ ਇੱਥੇ ਵੀ ਕਲੇਸ਼ ਪਵਾ ਦਈਏ ਇਹਨਾਂ ਦੇ, ਹੈ ਨਾ। ਕਦੇ ਭਰਾ ਨੂੰ ਭਰਾ ਦੇ ਖਿਲਾਫ ਕੰਨ ਭਰਦੇ ਆ ਅਤੇ ਕਦੇ ਮਾਂ ਨੂੰ ਪੁੱਤ ਦੇ ਖਿਲਾਫ, ਹੈ ਨਾ। ਸੋ ਬਹੁਤ ਸਾਰੀਆਂ ਚੀਜ਼ਾਂ ਉਹ ਕ੍ਰੀਏਟ ਕਰ ਦਿੰਦੇ ਆ ਫੈਮਿਲੀ 'ਚ। ਸੋ ਇਹੋ ਜਿਹੇ ਇਨਸਾਨਾਂ ਤੋਂ ਬਚਿਆ ਕਰੋ। ਆਪਣਾ ਨਾ ਅੱਖਾਂ ਖੋਲ੍ਹ ਕੇ ਰੱਖਿਆ ਕਰੋ, ਕੰਨ ਖੋਲ੍ਹ ਕੇ ਰੱਖਿਆ ਕਰੋ ਵੀ ਕੋਈ ਇਨਸਾਨ ਤੁਹਾਨੂੰ ਕਿਸ ਚੀਜ਼ ਲਈ ਕਹਿ ਰਿਹਾ, ਇੱਕ ਭਰਾ ਨੂੰ ਭਰਾ ਦੇ ਖਿਲਾਫ ਕਿਵੇਂ ਭੜਕਾ ਰਿਹਾ ਉਹ ਬੰਦਾ, ਹੈ ਨਾ। ਰਿਸ਼ਤੇ ਜੁੜਨ ਨੂੰ ਤਾਂ ਸਾਰੀ ਉਮਰ ਲੱਗ ਜਾਂਦੀ, ਟੁੱਟਣੇ ਨੂੰ ਇੱਕ ਸੈਕਿੰਡ ਲੱਗਦਾ। ਸੋ ਅਸੀਂ ਗੁੱਸੇ ਗੁੱਸੇ 'ਚ ਆ ਕੇ ਮਤਲਬ ਇੰਨੀਆਂ ਕੁ ਚੀਜ਼ਾਂ ਕਹਿ ਦਿੰਦੇ ਜਿਹੜੀਆਂ ਅੱਜ ਤੱਕ ਅਸੀਂ ਕਦੇ ਕਹੀਆਂ ਵੀ ਨਹੀਂ ਹੁੰਦੀਆਂ, ਹੈ ਨਾ। ਸੋ ਇਹ ਮੂੰਹ 'ਚੋਂ ਨਿਕਲੇ ਜਿਹੜੇ ਸ਼ਬਦ ਨਾ ਸਾਡੇ, ਇਹ ਇੱਕ ਹਥਿਆਰ ਵਾਂਗ ਹੁੰਦੇ ਆ, ਇੱਕ ਗੋਲੀ ਵਾਂਗ ਹੁੰਦੇ ਆ ਕਿ ਉਹ ਦੂਜੇ ਦੇ ਸੀਨੇ 'ਚ ਜਾ ਕੇ ਵੱਜਦੇ, ਜ਼ਖਮ ਕਰ ਦਿੰਦੇ ਆ। ਸੋ ਪਲੀਜ਼ ਇਹੋ ਜਿਹੇ ਇਨਸਾਨਾਂ ਤੋਂ ਬਚਿਆ ਕਰੋ। ਬਹੁਤ ਹੋਣਗੇ ਆਪਣੇ ਰਿਸ਼ਤੇਦਾਰੀਆਂ 'ਚ ਦੇਖ ਲਿਓ, ਹੈ ਨਾ, ਤੁਹਾਡੇ ਆਂਢ ਗੁਆਂਢ 'ਚ ਦੇਖ ਲਿਓ, ਜਿਹਦੇ ਆਪ ਦੇ ਘਰ ਰੋਜ਼ ਕਲੇਸ਼ ਹੁੰਦਾ, ਉਹ ਦੂਜੇ ਦੇ ਘਰ ਇਹ ਦੇਖ ਕੇ ਵੀ ਹਾਂ ਯਾਰ ਇਹਨਾਂ ਦੇ ਘਰ ਤਾਂ ਕੋਈ ਕਲੇਸ਼ ਨਹੀਂ ਹੁੰਦਾ, ਇਹਨਾਂ ਦਾ ਨਾ ਕੋਈ ਬੱਚਾ ਨਸ਼ੇ ਕਰਦਾ ਨਾ ਕੁਛ ਹੋਰ, ਵੀ ਚਲੋ ਇਹਨਾਂ ਦੇ ਘਰ ਅੱਗ ਲਾ ਕੇ ਆਉਂਦੇ ਹਾਂ। ਅਤੇ ਉਹ ਜਾਂਦੇ ਜਾਂਦੇ ਇਹੀ ਕੰਮ ਕਰਦੇ ਆ ਅਤੇ ਬੁਝਾਉਣਾ ਕਿਹਨੂੰ ਪੈਂਦਾ? ਆਪਣਿਆਂ ਨੂੰ। ਜੇ ਇਸ ਚੀਜ਼ ਦੀ ਸਮਝ ਹੋਊਗੀ ਤਾਂ। ਜੇ ਆਪਾਂ ਤੀਜੇ ਦੀਆਂ ਗੱਲਾਂ 'ਚ ਆ ਕੇ ਆਪਣੇ ਘਰ ਦਾ ਹੀ ਸਾਰਾ ਕੁਛ, ਹੈ ਨਾ, ਵੀ ਸਿਸਟਮ ਹਿਲਾ ਲਿਆ, ਤਾਂ ਫਿਰ ਅਸੀਂ ਵੀ ਮੂਰਖ ਹੀ ਹੋਏ ਉਹਦੇ ਵਾਂਗ, ਹੈ ਨਾ, ਸਾਡੀ ਸਿਆਣਪ ਕਿੱਥੇ ਗਈ? ਸੋ ਇਹੋ ਜਿਹੇ ਇਨਸਾਨਾਂ ਤੋਂ ਬਚਿਆ ਕਰੋ।